ਇੰਡੀਅਨ ਮੈਡੀਕਲ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਡਾਕਟਰ ਜਸਜੀਤ ਸਿੰਘ ਵਿਰਕ ਅਤੇ ਸੈਕਟਰੀ ਡਾਕਟਰ ਤੁਸ਼ਾਰ ਅਗਰਵਾਲ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਨੇ ਭਾਰਤ ਸਰਕਾਰ ਦੇ ਨਾਂ ਤੇ ਤਹਿਸੀਲਦਾਰ ਫਗਵਾੜਾ ਅਤੇ ਐਸ ਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਮੰਗ ਪੱਤਰ ਦਿੱਤਾ, ਜਿਸ ਵਿੱਚ ਉਹਨਾਂ ਜਿੱਥੇ ਕੋਲਕਾਤੇ ਵਿਖੇ ਹੋਏ ਮਹਿਲਾ ਡਾਕਟਰ ਦੇ ਕਤਲ ਦੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ, ਉੱਥੇ ਹੀ ਉਹਨਾਂ ਸਾਰੇ ਹੀ ਹਸਪਤਾਲਾਂ ਦੇ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਵੀ ਮੰਗ ਕੀਤੀ। ਪੀ ਟੂ Flying ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਅੱਜ ਕੰਟਰੀ ਲੈਵਲ ਤੇ ਸਟੇ ਆਪਣੇ Centre I M A, ਇੰਡੀਅਨ ਮੈਡੀਕਲ ਐਸੋਸੀਏਸ਼ਨ India, ਇੱਕ ਸਟ੍ਰਾਈਕ ਅਸੀਂ ਆਬਜ਼ਰਵ ਕਰ ਰਹੇ ਹਾਂ। ਉਹਦੇ ਵਿੱਚ ਓਪੀਡੀ ਸਰਵਿਸਿਜ਼, ਜਿਹੜੀਆਂ ਮਰੀਜ਼ਾਂ ਨੂੰ ਓਪੀਡੀ ਅਸੀਂ ਕਰਦੇ ਹਾਂ, ਤੇ ਇਲੈਕਟਿਵ ਸਰਜਰੀਜ਼ ਅੱਜ ਟੋਟਲ ਬੰਦ ਰੱਖੀਆਂ ਚੌਵੀ ਘੰਟਿਆਂ ਲਈ। ਇਹ ਹੈਗਾ ਜਿਹੜਾ ਇਨਸੀਡੈਂਟ ਵੈਸਟ ਬੰਗਾਲ ਦੇ ਵਿੱਚ ਜਿਹੜਾ ਹੋਇਆ, ਇੱਕ ਸਾਡੇ ਡਾਕਟਰ ਫਰਟਰਨਿਟੀ ਮੈਂਬਰ ਇੱਕ ਲੜਕੀ ਨਾਲ, ਇੱਕ ਬੇਟੀ ਨਾਲ, ਡਾਕਟਰ ਬਾਅਦ 'ਚ, ਪਹਿਲਾਂ ਬੇਟੀ ਦੇਸ਼ ਦੀ, ਉਹਦੇ ਨਾਲ ਜੋ ਇਹ ਇਨਸੀਡੈਂਟ ਹੋਇਆ, ਉਹਦੇ ਲਈ ਅਸੀਂ ਇਹ ਪ੍ਰੋਟੈਸਟ ਕਰਦੇ ਹਾਂ ਐਂਡ ਅਸੀਂ ਜਸਟਿਸ ਸਾਨੂੰ ਚਾਹੀਦਾ। ਜਿਹੜੇ ਵੀ ਕ੍ਰਿਮੀਨਲਸ, ਜਿਨ੍ਹਾਂ ਨੇ ਵੀ ਇਹ ਕ੍ਰਾਈਮ ਕੀਤਾ, ਸਾਨੂੰ ਉਹਦੇ ਲਈ ਜਸਟਿਸ ਉਸ ਪਰਿਵਾਰ ਨੂੰ ਜ਼ਰੂਰ ਮਿਲੇ। ਇਹ ਇੱਕ ਬੇਟੀ ਦੇ ਹੱਕ ਦੀ ਗੱਲ ਹੈ। ਸਾਨੂੰ ਇਹ ਜਸਟਿਸ ਜ਼ਰੂਰ ਦਿੱਤਾ ਜਾਵੇ। Thank.